ਔਰ ਗੁਰੂ ਮਹਾਰਾਜ ਦੀ ਸਵਾਰੀ ਆ ਚੁੱਕੀ ਆ ਪੰਜ ਪੈਰਾਂ ਦੇ। ਸਰਦਾਰ ਰਣਧੀਰ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਇਆ ਵੀ 50। ਸਰਦਾਰ ਬੂਟਾ ਸਿੰਘ ਜੀ, ਔਰ ਉਹਨਾਂ ਦੇ ਮਾਤਾ ਜੀ ਸਾਡੇ ਪ੍ਰਧਾਨ ਜੀ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਆਈ ਆ। ਗੁਰੂ ਕਿਰਪਾ ਕਰੇ, ਬਾਬਾ ਨਾਨਕ ਜੀ ਚੜ੍ਹਦੀ ਕਲਾ ਚ ਰੱਖੇ।
ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ। ਜੈਕਾਰੇ।
ਬੜੀ ਆ ਦੱਸਿਆ, ਸਾਡੇ ਪਿੰਡ ਦੇ ਮਹਾਰਾਜ ਦੀ ਬੜੀ ਕਿਰਪਾ ਹੈ। ਅਸੀਂ ਹਰ ਦਿਨ ਤਿਉਹਾਰ ਸਾਂਝ ਇਕੱਠੇ ਹੋ ਕੇ ਮਨਾਈਦਾ। ਸਾਡੇ ਪਿੰਡ ਕੋਈ ਜਾਤ ਪਾਤ ਦੂਜਾ ਤੀਜਾ ਰੌਲਾ ਹੈ ਨਹੀਂ, ਜਮਾਂ ਹੀ ਹੈ ਨਹੀਂ। ਅਸੀਂ ਸਾਰੇ ਇਕੱਠੇ ਹੋ ਕੇ ਸਾਰਾ ਕੁਝ ਮਨਾਈਦਾ ਭਾਜੀ। ਤੇ ਬੜੀ ਤਗੜੀ ਜਿਹੜੀ ਸ਼ਹੀਦੀ ਬਾਬਾ ਜੀਵਨ ਸਿੰਘ ਦੀ ਆ, ਉਹ ਤਾਂ ਚਲੋ ਇਤਿਹਾਸਕਾਰਾਂ ਨੇ ਪਤਾ ਨਹੀਂ ਪ੍ਰਚਲਿਤ ਨਹੀਂ ਕੀਤਾ, ਕੀ ਹੋਇਆ। ਜੇ ਏਡੀ ਵੱਡੀ ਕੁਰਬਾਨੀ ਵੇਖੀ ਜਾਏ, ਸਿੱਖ ਇਤਿਹਾਸ ਕਿਸੇ ਵਿਰਲੇ ਟਾਵੇਂ ਦੀ ਆ, ਜਿਨ੍ਹਾਂ ਨੇ ਮਹਾਰਾਜ ਦਾ ਸੀਸ ਚੁੱਕ ਕੇ ਲਿਆਂਦਾ ਹੋਏ, ਦੋ ਬੰਦੂਕਾਂ ਚਲਾਈਆਂ ਹੋਣ, ਆਪਣੇ ਬਾਪ ਦਾ ਸਿਰ ਉੱਥੇ ਰੱਖਿਆ ਹੋਵੇ, ਹਰ ਥਾਂ ਮਹਾਰਾਜ ਦੇ ਨਾਲ ਖੜੇ ਹੋਣ, ਏਡੀ ਤਗੜੀ ਸ਼ਹਾਦਤ ਕਿਸੇ ਦੀ ਹੋ ਨਹੀਂ ਸਕਦੀ।
ਭਾਜੀ, ਕਿੱਥੋਂ ਨਗਰ ਕੀਰਤਨ ਦੀ ਸ਼ੁਰੂਆਤ ਹੋਈ, ਕਿੱਥੋਂ ਕਿੱਥੋਂ ਹੁੰਦਾ ਇਹਦਾ ਸਮਾਪਤ ਹੋਏਗਾ?
ਸਾਡੇ ਪਿੰਡੋਂ ਸ਼ੁਰੂ ਹੋਣਾ ਜੀ, ਤੇ ਫਿਰ ਅੱਗੇ ਹੈਬਤਪੁਰ, ਛੋਟੇ ਚੱਕੋਕੀ, ਵੱਡੇ ਗੁਰਦੁਆਰਾ ਸਾਹਿਬ ਹੁੰਦਾ, ਸ਼ਾਮ ਨੂੰ ਸਮਾਪਤ ਹੋਣਾ।
ਸੰਗਤਾਂ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਇਕੱਠ ਜਿੱਦਾਂ ਸੰਗਤਾਂ ਦਾ?
ਉਹ ਤੁਹਾਡੇ ਸਾਹਮਣੇ ਹੈ ਭਾਜੀ, ਤੁਹਾਨੂੰ ਦੱਸਿਆ ਸਾਰਾ ਹੈ ਹੀ ਪਰਿਵਾਰਕ ਤੌਰ ਆ ਸਾਰਾ ਪਿੰਡ ਜੀ, ਟੋਟਲ ਪਿੰਡ ਹੀ ਪਰਿਵਾਰਕ ਤੌਰ ਆ। ਸਾਡੇ ਆ ਪ੍ਰਧਾਨ ਸਾਹਿਬ ਮੁੰਡਾ ਆਰਮੀ ਅਫਸਰ ਆ, ਇਹ ਮੈਂਬਰ ਆ, ਭਾਜੀ ਨੇ, ਪ੍ਰਧਾਨ ਸਾਹਿਬ ਆ, ਸਾਡੇ ਪ੍ਰਧਾਨ ਜੀ ਨਾਲ ਨੇ, ਸਾਡੇ ਸਾਬਕਾ ਸਰਪੰਚ ਸਾਹਿਬ ਆ, ਇੱਧਰ ਦੇਖ ਲਿਓ, ਪਿੱਛੇ ਸਾਰੇ ਪਿੰਡ ਦਾ ਇਕੱਠ ਦੇਖ ਲਿਓ। ਤੇ ਆ ਤੁਹਾਨੂੰ ਪ੍ਰਧਾਨ ਸਾਹਿਬ ਜ਼ਿਆਦਾ ਦੱਸਣਗੇ ਵਿਸਤਾਰ ਦੇ ਵਿੱਚ।
ਜੋ ਗੁਰੂ ਅਣਗਿਣਤੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸਰਪੰਚ ਸਾਹਿਬ ਨੇ ਬੜੇ ਵਿਸਥਾਰਪੂਰਵਕ ਤੁਹਾਨੂੰ ਦੱਸਿਆ ਕਿ ਸਾਰੇ ਪਿੰਡ ਦੇ ਸਹਿਯੋਗ ਨਾਲ, ਪਿੰਡ ਦੀ ਆਪਸੀ ਸਾਂਝ, ਪਿੰਡ ਇੱਕ ਪਰਿਵਾਰ ਹੀ ਆ, ਇਸੇ ਤਰ੍ਹਾਂ ਹੀ ਇਹ ਹਰ ਸਾਲ ਮਨਾਇਆ ਜਾਂਦਾ, ਸਾਰੇ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਨਗਰ ਕੀਰਤਨ ਮਨਾਉਂਦੇ ਆ, ਗੁਰੂ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਹੈ, ਸਰਪੰਚ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਆ। ਸਰਪੰਚ
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਬੜੀ ਸ਼ਰਧਾ ਨਾਲ ਸਾਰੇ ਪਿੰਡ ਦੀ ਕਿਰਪਾ, ਇਸ ਪਿੰਡ ਦੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਨਗਰ ਕੀਰਤਨ ਇਹ ਕੱਢ ਰਹੇ ਆ। ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾ ਰਹੇ ਆ ਤੇ ਮਹਾਰਾਜ ਕਿਰਪਾ ਰੱਖੇ ਸਾਰੇ ਪਿੰਡ ਤੇ, ਸਾਰੇ ਪਰਿਵਾਰਾਂ ਤੇ, ਨਗਰ ਖੇੜਿਆਂ ਦੇ, ਜਿੱਥੋਂ ਸੇਵਾ ਆਈ ਆ, ਸਾਰਿਆਂ ਦੇ ਮਹਾਰਾਜ ਕਿਰਪਾ ਰੱਖਣ ਆਪਣੀ।
ਕਹਿੰਦੇ ਪਿੰਡ ਦੀ ਪੰਚਾਇਤ ਦਾ ਵੀ ਬਹੁਤ ਵੱਡਾ ਸਹਿਯੋਗ।
ਹਾਂਜੀ, ਹਾਂਜੀ।
ਤੇ ਸਰਪੰਚ ਦੀ।
ਹਾਂਜੀ, ਪਿੰਡ ਦੇ ਸਰਪੰਚ ਸਾਹਿਬ ਤੇ ਨਾਲ ਪੰਚਾਇਤ, ਨਾਲ ਆਪਣੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਸਾਰਿਆਂ ਦਾ ਬਹੁਤ ਯੋਗਦਾਨ ਆ, ਸਾਰੀ ਸੰਗਤ।
ਤਾਰਾਂ ਤੋਂ ਦਸ਼ਮੇਸ਼ ਦੀ ਅੱਖ ਦਾ ਏ, ਤੇ ਸੂਰਜ ਝੱਲ ਨਹੀਂ ਸਕਦਾ। ਸਾਂਗ ਤੇਰੀ ਲਾਮੀ ਤੈਨੂੰ ਅਜੀਤ ਦੇ ਬੁੱਲ੍ਹਾਂ ਦੀ ਏ, ਤੇ ਫਿੱਕੀ ਕਿਸ ਤਰ੍ਹਾਂ ਪਵੇਗੀ ਨੁਹਾਰ ਤੇ ਵਰ ਸਿੰਘ ਫਤਿਹ ਦੇ ਸੀਸ ਉੱਤੇ ਰੱਖੀ ਗਈ ਏ ਦੁਨੀਆ ਬੁਨਿਆਦ। ਐਵੇਂ ਪਿੰਡ ਨਹੀਂ ਪੈਂਦਾ, ਜੁਗਾਂ ਜੁਗਾਂ ਦੀ ਸਾਹਿਬ ਦੀ, ਜੇ ਬਖਸ਼ ਦੇਵੇ ਬਖਸ਼ਿੰਦਾ, ਜੇ ਬਖਸ਼ ਦੇਵੇ ਬਖਸ਼ਿੰਦਾ। ਨਾਨਕ ਗੁਰੂ ਦੇ।